ਜਿਹੜੇ ਧਰਨੇ ਚੁਕਾਏ ਗਏ ਨੇ ਸਰਕਾਰ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ, ਜਿਹੜੇ ਧਰਨੇ ਚੱਲ ਰਹੇ ਸੀਗੇ, ਉਹਦੇ ਤੇ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਕਿਸਾਨਾਂ ਨਾਲ ਜੋ ਵਿਸ਼ਵਾਸਘਾਤ ਕੀਤਾ, ਜੋ ਧੱਕਾ ਕੀਤਾ, ਸੀਨਾ ਜ਼ੋਰੀ ਕੀਤੀ ਆ, ਇਹ ਬੜੀ ਮੰਦਭਾਗੀ ਆ ਔਰ ਮਾੜੀ ਗੱਲ ਆ। ਔਰ ਜਿਹੜੇ ਕਿਸਾਨਾਂ ਦੇ ਨਾਲ ਬਾਹਾਂ ਖੜ੍ਹੀਆਂ ਕਰਕੇ ਮੁੱਖ ਮੰਤਰੀ ਪੰਜਾਬ ਦਾਅਵੇ ਕਰਦੇ ਸੀ ਕਿ ਅਸੀਂ ਉਹਨਾਂ ਲਈ ਦਿੱਲੀ ਤੱਕ ਜਾਵਾਂਗੇ, ਅੱਜ ਉਹਨਾਂ ਨੂੰ ਪਿੱਠ ਦਿਖਾ ਕੇ ਭੱਜ ਗਏ, ਬਲਕਿ ਉਹਨਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਤੇ ਸਮਾਨ ਚੋਰੀ ਕਰਕੇ ਬਰਾਮਦਗੀ ਕਰਾਉਣੀ ਤਾਂ ਕੀ ਸੀ, ਬਲਕਿ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਉਹਨਾਂ ਤੇ ਕੇਸ ਦਰਜ ਕਰਾਤੇ, ਕਿਸਾਨਾਂ ਤੇ ਕੇਸ ਦਰਜ ਕਰਤੇ। ਜਿਹੜੇ ਟਰਾਲੀਆਂ ਚੋਰੀ ਕਰਕੇ ਲੈ ਗਏ ਉਹਨਾਂ ਤੇ ਕੇਸ ਦਰਜ ਨਹੀਂ ਹੋਏ, ਕਿਸਾਨਾਂ ਤੇ ਕੇਸ ਦਰਜ ਕਰਤੇ। ਤੇ ਪਰ ਇਸ ਤਰ੍ਹਾਂ ਦਾ ਧੋਖਾ, ਵਿਸ਼ਵਾਸਘਾਤ ਕਿਸਾਨਾਂ ਨਾਲ ਜੋ ਹੋਇਆ, ਤਾਂ ਜੱਗੋ ਤੇਰ੍ਹਵੀਂ ਹੋਈ ਆ ਵੀ ਮੀਟਿੰਗ ਤੇ ਬੁਲਾ ਕੇ ਅੱਜ ਤੱਕ ਕਿਸੇ ਸੰਘਰਸ਼ ਦੇ ਕਿਸੇ ਲੀਡਰ ਨੂੰ ਅੱਜ ਤੱਕ ਕਦੇ ਗ੍ਰਿਫਤਾਰ ਨਹੀਂ ਕੀਤਾ ਕਿਸੇ ਸਰਕਾਰ ਨੇ। ਅੰਡਰਗਰਾਊਂਡ ਲੀਡਰਾਂ ਨਾਲ ਵੀ ਸਰਕਾਰਾਂ ਗੱਲ ਕਰਦੀਆਂ ਨੇ, ਪਰ ਕਦੇ ਗ੍ਰਿਫਤਾਰ ਨਹੀਂ ਕਰਦੇ। ਪਹਿਲੀ ਵਾਰੀ ਗ੍ਰਿਫਤਾਰੀ ਕੀਤੀ ਆ। ਸੋ ਅੱਜ ਕਿਸਾਨੀ ਦੇ ਮਸਲੇ ਆਮ ਸਹਿਮਤੀ ਨਾਲ, ਸੁਲ੍ਹਾ ਸਫਾਈ ਨਾਲ ਨਿਪਟਾਉਣ ਦੀ ਲੋੜ ਆ। ਕਿਸਾਨਾਂ ਨਾਲ ਟਕਰਾਅ ਮਹਿੰਗਾ ਪੈ ਗਿਆ ਸਰਕਾਰ ਨੂੰ, ਜਿਹੜਾ ਨਹੀਂ ਸੀ ਕਰਨਾ ਚਾਹੀਦਾ। ਤੇ ਹੁਣ ਸੀਨਾ ਜ਼ੋਰੀ ਦਿਖਾ ਰਹੇ ਨੇ, ਅੱਗੇ ਉਹ ਰੌਲਾ ਵੀ ਨਹੀਂ ਪਾਉਣ ਦੇ ਰਹੇ। ਜੇ ਕਿਸਾਨ ਹੁਣ ਮੀਟਿੰਗਾਂ ਕਰ ਰਹੇ ਨੇ, ਸਦਭਾਵਨਾ ਮੀਟਿੰਗਾਂ ਕਰ ਰਹੇ ਨੇ, ਉਹ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਮਤਲਬ ਡੱਲੇਵਾਲ ਸਾਹਿਬ ਨੂੰ ਉੱਥੇ ਹਸਪਤਾਲ ਦੇ ਵਿੱਚ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਮਤਲਬ ਸੀਨਾ ਜ਼ੋਰੀ ਜਿਹੜੀ ਆ, ਧੱਕਾ ਜਿਹੜਾ ਵਿਸ਼ਵਾਸਘਾਤ ਆ, ਇਹ ਕਿਸਾਨਾਂ ਨਾਲ ਜੋ ਸਰਕਾਰ ਪੰਜਾਬ ਦੀ ਨੇ ਕੀਤਾ, ਬੜਾ ਮੰਦਭਾਗਾ, ਨਹੀਂ ਸੀ ਕਰਨਾ ਚਾਹੀਦਾ।